ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਸੰਬੰਧੀ ਮਨਪ੍ਰੀਤ ਅਯਾਲੀ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਮਨਪ੍ਰੀਤ ਅਯਾਲੀ ਬੜੀ ਦੇਰ ਬਾਅਦ ਸਿਆਸੀ ਤੌਰ ਦੇ ਉੱਤੇ ਕੁਝ ਪੋਸਟ ਕਰਦੇ ਨਜ਼ਰ ਆਏ ਨੇ। ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਥਿਤੀ ਸੰਬੰਧੀ ਮਨਪ੍ਰੀਤ ਅਯਾਲੀ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਔਰ ਉਸ ਤੋਂ ਬਾਅਦ ਅਚਾਨਕ ਇਹ ਚਰਚਾ ਸ਼ੁਰੂ ਹੋ ਗਈ ਕਿ ਕੀ ਹੁਣ ਮਨਪ੍ਰੀਤ ਅਯਾਲੀ ਵੀ ਆਪਣਾ ਰੁਖ ਬਦਲਣ ਵਾਲੇ ਨੇ, ਕੀ ਮਨਪ੍ਰੀਤ ਅਯਾਲੀ ਵੀ ਆਪਣਾ ਸਫ਼ਰ ਜਿਹੜਾ ਉਹ ਅਕਾਲੀ ਦਲ ਤੋਂ ਅਲੱਗਾ ਹੋ ਕੇ ਅੱਗੇ ਕੰਟੀਨਿਊ ਕਰਨ ਵਾਲੇ ਨੇ। ਔਰ ਇਸੇ ਵਾਸਤੇ ਮਨਪ੍ਰੀਤ ਅਯਾਲੀ ਦੀ ਉਸ ਪੋਸਟ ਨੂੰ ਪੜ੍ਹਨਾ, ਸਮਝਣਾ, ਘੋਖਣਾ ਬਹੁਤ ਜ਼ਰੂਰੀ ਹੈ। ਮਨਪ੍ਰੀਤ ਅਯਾਲੀ ਨੇ ਜੋ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਤਾਲਕ ਔਰ ਮੌਜੂਦਾ ਸਥਿਤੀ ਮੁਤਾਲਕ ਮਨਪ੍ਰੀਤ ਅਯਾਲੀ ਦਾ ਜੋ ਨਜ਼ਰੀਆ ਆ ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮਨਪ੍ਰੀਤ ਅਯਾਲੀ ਬੇਸ਼ੱਕ ਇੱਕ ਸੂਝਵਾਨ ਲੀਡਰ ਨੇ ਔਰ ਲਗਾਤਾਰ ਅਕਾਲੀ ਦਲ ਨੂੰ ਲੈ ਕੇ, ਅਕਾਲੀ ਦਲ ਦੀ ਸਥਿਤੀ ਨੂੰ ਲੈ ਕੇ ਮਨਪ੍ਰੀਤ ਅਯਾਲੀ ਪਹਿਲਾਂ ਵੀ ਇੱਕ ਪਾਸੜ ਹੋ ਕੇ ਚੱਲਦੇ ਨਜ਼ਰ ਆਏ ਨੇ। ਹਾਲਾਂਕਿ ਅਕਾਲੀ ਦਲ ਪ੍ਰਤੀ ਆਪਣਾ ਸਮਰਪਣ ਉਹਨਾਂ ਨੇ ਜ਼ਰੂਰ ਪੇਸ਼ ਕੀਤਾ, ਪਰ ਅਕਾਲੀ ਦਲ ਦੀ ਲੀਡਰਸ਼ਿਪ ਸੰਬੰਧੀ ਮਨਪ੍ਰੀਤ ਅਯਾਲੀ ਨੇ ਹਮੇਸ਼ਾ ਹੀ ਆਪਣਾ ਜਿਹੜਾ ਇੱਕ ਪਾਸੜ ਸਟੈਂਡ ਹੈ ਉਹ ਬਰਕਰਾਰ ਰੱਖਿਆ। ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਦੱਸਣ ਵਾਲੇ ਲੀਡਰ ਮੰਨੇ ਜਾਂਦੇ ਆ ਮਨਪ੍ਰੀਤ ਅਯਾਲੀ ਔਰ ਆਪਣਾ ਵਿਚਾਰ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦੇ ਨੇ। ਕੀ ਲਿਖਦੇ ਨੇ, ਪਹਿਲਾਂ ਉਹ ਪੜ੍ਹ ਕੇ ਸੁਣਾਉਂਦੇ ਆ, ਫਿਰ ਉੱਤੇ ਚਰਚਾ ਕਰਨੀ ਵੀ ਲਾਜ਼ਮੀ ਹੈ। ਦਰਅਸਲ ਮਨਪ੍ਰੀਤ ਅਯਾਲੀ ਨੇ ਲੰਘੇ ਦਿਨੀ ਆਪਣੀ ਫੇਸਬੁੱਕ ਪੋਸਟ ਦੇ ਉੱਤੇ ਸਾਫ਼ ਲਿਖਿਆ ਕਿ ਹਰ ਸਿੱਖ ਲਈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਹੈ ਤੇ ਮੈਂ ਪੂਰਨ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹਾਂ। 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਜੋ ਹੁਕਮ ਸੁਣਾਇਆ ਗਿਆ ਸੀ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਅਤੇ ਦਾਸ ਨੂੰ ਜੋ 7 ਮੈਂਬਰੀ ਕਮੇਟੀ ਵਿੱਚ ਮੈਂਬਰ ਬਣਾਇਆ ਗਿਆ ਸੀ ਉਸ ਲਈ ਅਸੀਂ ਸਿੰਘ ਸਾਹਿਬ ਜਥੇਦਾਰ ਸਾਹਿਬਾਨਾਂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਦਾਸ ਦੀ ਡਿਊਟੀ ਰਾਜਸਥਾਨ ਭਰਤੀ ਵਾਸਤੇ ਲਗਾ ਦਿੱਤੀ ਗਈ ਹੈ। ਉਸ ਬਾਰੇ ਅਸੀਂ ਜਥੇਦਾਰ ਸਾਹਿਬਾਨ ਜੀ ਦੇ ਆਦੇਸ਼ ਹਾਸਲ ਕਰਕੇ ਹੁਕਮ ਜੋ ਸਾਨੂੰ ਲਗਾਇਆ ਜਾਵੇਗਾ ਜਥੇਦਾਰ ਸਾਹਿਬ ਵੱਲੋਂ ਉਸ ਦੀ ਅਸੀਂ ਪੂਰਨ ਤੌਰ ਤੇ ਪਾਲਣਾ ਕਰਾਂਗੇ। ਲੰਘੇ ਦਿਨੀ ਵਰਕਿੰਗ ਕਮੇਟੀ ਦੀ ਜਦੋਂ ਮੀਟਿੰਗ ਹੁੰਦੀ ਹੈ ਉਸ ਵੇਲੇ ਇੱਕ ਵੱਖਰੀ ਕਮੇਟੀ ਕਹਿ ਲਈਏ ਜਾਂ ਫਿਰ ਇੱਕ ਵੱਖਰਾ ਧੜਾ ਕਹਿ ਦਈਏ, ਉਹ ਕੈਟਾਗਰਾਈਜ਼ ਕਰ ਦਿੱਤਾ ਗਿਆ, ਉਸ ਨੂੰ ਪੈਨ ਡਾਊਨ ਕਰ ਦਿੱਤਾ ਗਿਆ, ਉਹਦੀ ਹਾਇਰਾਰਕੀ ਡਿਸਟ੍ਰੀਬਿਊਟ ਕਰ ਦਿੱਤੀ ਗਈ, ਅਹੁਦੇ ਦੱਸ ਦਿੱਤੇ ਗਏ ਔਰ ਉਹਨਾਂ ਅਹੁਦਿਆਂ ਦੇ ਬਕੌਲ ਨਵੀਂ ਭਰਤੀ ਜਿਹੜੀ 20 ਜਨਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ ਉਸ ਭਰਤੀ ਦੇ ਵਿੱਚ ਲੀਡਰਾਂ ਦੀ ਡਿਊਟੀ ਲਗਾ ਦਿੱਤੀ ਗਈ ਵੱਖ-ਵੱਖ ਥਾਵਾਂ ਦੇ ਉੱਤੇ ਭਰਤੀ ਕਰਨ ਦੀ। ਮਨਪ੍ਰੀਤ ਅਯਾਲੀ ਨੂੰ ਰਾਜਸਥਾਨ ਦਾ ਅਹੁਦਾ ਮਿਲਿਆ, ਰਾਜਸਥਾਨ ਜਾ ਕੇ ਭਰਤੀ ਕਰਨ ਦੀ ਗੱਲ ਮਨਪ੍ਰੀਤ ਅਯਾਲੀ ਨੇ ਵੀ ਮੈਂਸ਼ਨ ਕੀਤੀ ਹੈ ਔਰ ਉਸ ਇਨਫੋਰਮੇਸ਼ਨ ਵਿੱਚ ਵੀ ਮੌਜੂਦ ਹੈ ਜੋ ਅਕਾਲੀ ਦਲ ਦੇ ਵੱਲੋਂ ਜਾਰੀ ਕੀਤੀ ਗਈ ਹੈ। ਖੈਰ, ਮਨਪ੍ਰੀਤ ਅਯਾਲੀ ਕਹਿੰਦੇ ਨੇ ਕਿ ਉਹਨਾਂ ਦੀ ਡਿਊਟੀ ਰਾਜਸਥਾਨ ਲੱਗੀ ਹੈ। ਹਾਲਾਂਕਿ 7 ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ ਉਹ 'ਚ ਮਨਪ੍ਰੀਤ ਅਯਾਲੀ ਦਾ ਵੀ ਨਾਮ ਸੀ, ਉਸ ਵਾਸਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਧੰਨਵਾਦ ਵੀ ਜ਼ਾਹਰ ਕਰਦੇ ਨੇ। ਪਰ ਇਸ ਦੇ ਬਾਵਜੂਦ ਕਹਿੰਦੇ ਨੇ ਕਿ ਜਿਹੜੀ ਨਵੀਂ ਇਹ ਡੈਲੀਗੇਸ਼ਨ ਤਿਆਰ ਹੋਈ ਹੈ, ਜਿਸ ਆਧਾਰ ਦੇ ਉੱਤੇ ਲੀਡਰ ਇਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਅਨੁਸਾਰ ਕੰਮ ਕਰਨਗੇ, ਉਸ ਮੁਤਾਬਕ ਰਾਜਸਥਾਨ ਦੇ ਵਿੱਚ ਆਪਣੀ ਡਿਊਟੀ ਨਿਭਾਉਣ ਵਾਸਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹਾਸਲ ਕਰਨਗੇ ਔਰ ਉਸ ਤੋਂ ਬਾਅਦ ਹੀ ਉਹ ਅੱਗੇ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਚਾਹਣਗੇ ਉਵੇਂ ਕਰਨਗੇ। ਯਾਨੀ ਕਿ ਉਹਨਾਂ ਨੇ ਆਪਣਾ ਸਮਰਪਣ ਤਾਂ ਜ਼ਰੂਰ ਦੱਸ ਦਿੱਤਾ, ਪਰ ਕਿਤੇ ਨਾ ਕਿਤੇ ਮਨਪ੍ਰੀਤ ਅਯਾਲੀ ਦਾ ਥੋੜਾ ਰੁੱਖਾ ਬਹਾਅ ਵੀ ਪ੍ਰਤੀਤ ਹੋਇਆ ਪਾਰਟੀ ਦੇ ਇਸ ਹੁਕਮ ਨੂੰ ਲੈ ਕੇ। ਹਾਲਾਂਕਿ ਸਿਰਫ ਮਨਪ੍ਰੀਤ ਅਯਾਲੀ ਨਹੀਂ, ਕਈ ਇਹੋ ਜਿਹੀਆਂ ਜਥੇਬੰਦੀਆਂ ਜਿਨ੍ਹਾਂ ਨੇ ਆਪਣਾ ਰੋਹ ਸਿੱਧਾ ਸਿੱਧਾ ਜਾਰੀ ਕੀਤਾ। ਉਹ ਕਹਿੰਦੇ ਨੇ ਕਿ ਇੱਕ ਪਾਸੇ ਤਾਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਜ ਤੱਕ ਇਹੀ ਕਹਿ ਰਹੇ ਨੇ ਕਿ ਉਹ ਕਮੇਟੀ ਬਰਕਰਾਰ ਹੈ, ਪਰ ਦੂਜੇ ਪਾਸੇ ਇਸ ਵੱਖਰੀ ਹਾਇਰਾਰਕੀਕਲ ਡਿਸਟ੍ਰੀਬਿਊਸ਼ਨ ਦਾ ਕੀ ਮਤਲਬ ਹੈ, ਇਸ ਵੱਖਰੇ ਡੈਲੀਗੇਸ਼ਨ ਦਾ ਕੀ ਮਤਲਬ ਹੈ, ਕੀ ਇਹ ਉਸ 7 ਮੈਂਬਰੀ ਕਮੇਟੀ ਦੇ ਆਪੋਜ਼ਿਟ ਲਿਆ ਕੇ ਖੜੀ ਕੀਤੀ ਗਈ ਹੈ? ਔਰ ਇਸੇ ਵਾਸਤੇ ਹੁਣ ਇੱਕ ਪਾਸੇ ਇਹ ਚਰਚਾ ਛਿੜੀ ਹੋਈ ਹੈ ਕਿ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ, ਹੁਕਮਨਾਮਾ, ਉਹ ਇਨ ਬਿਨ ਲਾਗੂ ਨਹੀਂ ਕੀਤਾ, ਔਰ ਦੂਜੇ ਪਾਸੇ ਮਨਪ੍ਰੀਤ ਅਯਾਲੀ ਦਾ ਇਦਾਂ ਫੇਸਬੁੱਕ ਪੋਸਟ ਪਾਉਣਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਮਨਪ੍ਰੀਤ ਅਯਾਲੀ ਬਹੁਤ ਘੱਟ ਸੋਸ਼ਲੀ ਐਕਟਿਵ ਹੁੰਦੇ ਨੇ ਔਰ ਜਦੋਂ ਐਕਟਿਵ ਹੁੰਦੇ ਨੇ ਔਰ ਉਦੋਂ ਵੱਡਾ ਧਮਾਕਾ ਹੋਣ ਵਾਲਾ ਹੁੰਦਾ ਜਾਂ ਹੋ ਜਾਂਦਾ ਹੈ। ਮਨਪ੍ਰੀਤ ਅਯਾਲੀ ਦੀ ਇਹ ਫੇਸਬੁੱਕ ਪੋਸਟ ਭਵਿੱਖ ਵਿੱਚ ਕੀ ਕੁਝ ਲੈ ਕੇ ਆਵੇਗੀ, ਮਨਪ੍ਰੀਤ ਅਯਾਲੀ ਦਾ ਕੀ ਅਗਲਾ ਫੈਸਲਾ ਹੋ ਸਕਦਾ ਹੈ, ਇਹ ਹੁਣ ਮਨਪ੍ਰੀਤ ਅਯਾਲੀ ਤੱਕ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.